ਅੱਜ ਵਾਰਡ ਨੰਬਰ ਪੰਜ ਬਿਜਲੀ ਮੁਹੱਲਾ ਔਰ ਇਹਦੇ ਵਿੱਚ ਨਵਾਂ ਬੋਰ ਹੋ ਰਿਹਾ, ਨਾਲ ਹੀ ਲੋਕਾਂ ਦੇ ਘਰਾਂ ਨੂੰ ਸਪਲਾਈ ਦੇ ਪਾਈਪ ਵੀ ਪਾਉਣੇ ਆ, ਜਿਹਦੀ ਕਾਸਟ ਆਲਮੋਸਟ ਡੇਢ ਕਰੋੜ ਰੁਪਏ। ਔਰ ਇਹ ਬਹੁਤ ਚਿਰ ਦੀ ਲੋਕਾਂ ਦੀ ਮੰਗ ਸੀਗੀ ਬਿਜਲੀ ਘਰਦਿਆਂ ਦੀ ਕਿ ਭਾਈ ਸਾਡੇ ਕੋਲ ਇੱਧਰਲੀ ਸਾਈਡ ਤੇ ਪਾਣੀ ਦਾ ਕਨੈਕਸ਼ਨ ਨਹੀਂ ਆ, ਤਾਂ ਉਹਨਾਂ ਨੂੰ ਉਹਨਾਂ ਦੀ ਮੰਗ ਨੂੰ ਦੇਖਦੇ ਹੋਏ ਅੱਜ ਅਸੀਂ ਇਹ ਉਦਘਾਟਨ ਕੀਤਾ।
ਸਰ, ਪੰਦਰਾਂ ਤੋਂ ਵੀਹ ਸਾਲ ਹੋ ਗਏ ਆ ਇਸ ਜਿਹੜੀ ਰਿਕੁਐਸਟ ਸੀਗੀ ਪਾਈ ਨੂੰ, ਪਰ ਕੀ ਕਾਰਨ ਸੀ ਇੰਨਾ ਲੇਟ ਹੋਣ ਦਾ ਕਾਰਨ?
ਮੈਨੂੰ ਤਾਂ ਜੀ ਇਹਨੀ ਸਾਲ ਕੁ ਤੋਂ ਹੀ ਕਿਹਾ ਆ, ਅਸੀਂ ਇਹਨਾਂ ਨੂੰ ਸਾਲ ਦੇ ਅੰਦਰ ਅੰਦਰ ਹੀ ਇਹਨਾਂ ਦੀ ਮੰਗ ਪੂਰੀ ਕਰਤੀ।
ਤੇ ਬੋਰ ਸਰ ਕਿੰਨਾ ਫੁੱਟ ਇਹ ਕੀਤਾ ਜਾਵੇਗਾ?
ਇਹ ਤਾਂ ਪੰਜ ਸੌ ਫੁੱਟ ਦੇ ਕਰੀਬ ਹੈ।
ਤੇ ਕਿੰਨਾ ਟਾਈਮ, ਇਹਦੀ ਕੀ ਕੋਸਟ ਆ ਸਾਰੇ, ਕਿੰਨਾ ਖਰਚਾ ਆ ਰਿਹਾ ਸਾਰਾ ਇੱਥੇ?
ਇਹ ਤੇ ਡੇਢ ਕਰੋੜ ਆਏਗਾ, ਤੀਹ ਤੀਹ ਤੋਂ ਪੈਂਤੀ ਲੱਖ ਬੋਰ ਤੇ ਆ, ਪਲੱਸ ਇਨਕਲੂਡ ਜਿਹੜੇ ਪਾਈਪਲਾਈਨ ਹੈ।
ਡੇਢ ਕਰੋੜ।
ਬਟ
ਇਹ ਜਿਹੜੀ ਸਾਰੀ ਜਿਹੜੀ ਕੋਸਟ ਆ, ਇਹ ਨਗਰ ਕੌਂਸਲ ਵੱਲੋਂ ਆ ਰਹੀ ਜਾਂ ਸਰਕਾਰ ਵੱਲੋਂ ਜਾਂ ਕਿੱਥੋਂ ਆ ਰਹੀ
ਸਰਕਾਰ ਤੋਂ ਆਉਣੀ ਜੀ, ਕਿਹੜਾ ਮੈਂ ਕੱਟ ਕੇ ਆਪਣਾ ਚੈੱਕ ਦੇਣਾ।
ਹੈ? ਇੱਕ ਸਰ ਹੋਰ, ਅਹ, ਸਾਬਕਾ ਮੰਤਰੀ ਸੰਗਤ ਸਿੰਘ ਗਿਲਜੀਆਂ ਵੱਲੋਂ ਇੱਕ ਤੁਹਾਡੇ ਸਰਕਾਰ ਦੇ ਵਿਰੁੱਧ ਇੱਕ ਵੀਡੀਓ ਪਾਈ ਸੀ, ਜਿਸ ਵਿੱਚ ਕਿਹਾ ਗਿਆ ਹੈ ਕਿ ਜਿੰਨਾ ਕਾਫੀ ਸਮਾਂ ਹੋ ਗਿਆ ਹੈ, ਪਰ ਸਰਕਾਰ ਵੱਲੋਂ ਕੋਈ ਵੀ ਜਿਹੜਾ ਨਗਰ ਕੌਂਸਲ ਤੇ ਜਿੰਨੇ ਵੀ ਪੈਸੇ ਕੋਈ ਨਹੀਂ ਮਿਲੇ।
ਤੇ ਜਿਹਦੇ ਜਿਹੜੀ ਨਗਰ ਕੌਂਸਲ 'ਚ ਸੱਤ ਕਰੋੜ ਰੁਪਈਆ ਅੱਜ ਵੀ ਟਿਲ ਟੁਡੇ ਖੜਾ ਸਾਡੇ ਕੋਲ ਆ, ਜੇਸੀਬੀ ਨਵੀਂ ਲਈ ਆ, ਪਝੱਤਰ ਸਾਲਾਂ ਬਾਅਦ ਪਹਿਲੀ ਵਾਰੀ ਜੇਸੀਬੀ ਆਈ ਹੋਣੀ ਆ। ਕੂੜਾ ਚੱਕਣ ਲਈ ਟਰੈਕਟਰ ਪਹਿਲੀ ਵਾਰੀ ਲਿਆ ਹੋਣਾ। ਸੁਪਰ ਸੈਕਸ਼ਨ ਜਿਹੜੀ ਮਸ਼ੀਨ ਆ, ਉਹ ਪਹਿਲੀ ਵਾਰੀ ਟਾਂਡੇ 'ਚ ਆਈ ਹੋਣੀ ਆ। ਮੈਂ ਐਕਚੁਅਲੀ ਕੀ ਆ ਕਿ ਉਮਰ ਵਡੇਰੀ ਹੋ ਗਈ ਆ, ਇਸ ਉਮਰ 'ਚ ਲੋਕ ਘਰੇ ਬਹਿੰਦੇ ਆ, ਪੋਤੇ ਪੋਤੀਆਂ ਤੋਂ ਸੇਵਾ ਕਰਾਉਂਦੇ ਆ। ਜਿਹੜੀ ਇਹਨਾਂ ਦੀ ਉਮਰ ਆ ਉਹ ਚਾਰ ਸਾਲ ਹੋ ਗਏ, ਹਲੇ ਮੈਂ ਦੱਸਣਾ ਚਾਹੁੰਦਾ ਤਿੰਨ ਸਾਲ ਹੀ ਹੋਏ ਆ, ਦੋ ਪਏ ਆ। ਤੁਹਾਡੇ ਕਹਿਣ ਨਾਲ ਸਮਾਂ ਨਹੀਂ ਲੰਘਣਾ, ਸਮਾਂ ਨੇ ਆਪਣੀ ਰਫਤਾਰ ਦੇ ਮੁਤਾਬਕ ਚੱਲਣਾ। ਡਿਵੈਲਪਮੈਂਟ ਵੀ ਉਹਦੇ ਵਿੱਚ ਕੁਐਸਚਨ ਸੀਗਾ, ਡਿਵੈਲਪਮੈਂਟ ਮੈਂ ਲੋਕਾਂ ਦੀ ਕਰ ਰਿਹਾ, ਨਾ ਕਿ ਮੰਤਰੀ ਸਾਹਿਬ ਤੁਹਾਡੇ ਵਾਂਗੂ ਜਿੱਦਾਂ ਤੁਸੀਂ ਆਪਣੇ ਚਹੇਤਿਆਂ ਦੇ ਕਲੋਨੀਆਂ ਦੇ ਵਿੱਚ ਕਿਸੇ ਦੀ ਚ ਸਰਕਾਰ ਦੇ ਪੈਸੇ ਨਾਲ ਸੀਵਰੇਜ ਪਾਤਾ, ਉਹ ਕੰਮ ਨਹੀਂ ਹੈ। ਇਹ ਲੋਕਾਂ ਦੀ ਪੈਸਾ ਲੋਕਾਂ ਤੇ ਲੱਗ ਰਿਹਾ। ਬਸ ਮਾੜਾ ਜਿਹਾ ਦਿਲ ਵੱਡਾ ਕਰੋ, ਝੱਲੋ ਇਹ ਗੱਲ, ਇਹ ਝੱਲ ਨਹੀਂ ਹੁੰਦੀ ਵੀ ਕੰਮ ਕਿੱਦਾਂ ਹੋ ਰਹੇ ਆ। ਜਿਹੜੇ ਇੰਨੀਆਂ ਸ਼ਹਿਰ ਦੇ ਵਿੱਚ ਰੋਜ਼ ਤਕਰੀਬਨ ਅਸੀਂ ਮਹੀਨੇ 'ਚ ਦੋ ਚਾਰ ਵਾਰੀ ਡੇਢ ਡੇਢ ਕਰੋੜ ਦੇ ਜਿਹੜੇ ਉਦਘਾਟਨ ਕਰਦੇ ਆ, ਉਹ ਸੰਗਤ ਸਿੰਘ ਜੀ ਤੁਹਾਡੇ ਕੋਲੋਂ ਥੋੜ੍ਹਾ ਅਸੀਂ ਪੈਸਾ ਮੰਗਦੇ ਆ, ਸਰਕਾਰ ਦਾ ਹੀ ਪੈਸਾ ਆ। ਦਿਮਾਗ ਵਿੱਚੋਂ ਇੱਕ ਕੱਢੋ ਜਿਹੜਾ ਲੋਕਾਂ ਦੇ ਟੈਕਸ ਦਾ ਪੈਸਾ ਨਾ, ਉਹ ਲੋਕਾਂ ਦਾ ਤਾਂ ਸਰਕਾਰ ਦਾ ਹੀ ਆ। ਜਾਂ ਤਾਂ ਇਹ ਦੱਸਣ ਵੀ ਕੰਮ ਹੋਇਆ ਨਹੀਂ, ਤਾਂ ਮੈਂ ਨਗਰ ਕੌਂਸਲ ਨੂੰ ਪੰਦਰਾਂ ਸਾਲਾਂ ਦੇ ਵਿੱਚ ਇਹਨੇ ਆਪਣੇ ਵੀਹ ਸਾਲਾਂ ਦੇ ਵਿੱਚ ਆਪਣੇ ਕੋਲੋਂ ਕੋਈ ਪੰਜੀ ਵੀ ਦਿੱਤੀ ਹੋਵੇ? ਸਰਕਾਰ ਦਾ ਹੀ ਪੈਸਾ ਲੱਗਦਾ ਨਾ। ਸਿਰਫ ਕੀ ਆ ਕਿ ਪੰਦਰਾਂ ਵੀਹ ਸਾਲ ਇਹਨਾਂ ਦਾ ਰਾਜ ਭਾਗ ਵੀ ਸੀ,
ਅੱਜ ਮੋਟਰ ਦਾ ਜਿਹੜਾ ਉਦਘਾਟਨ ਕੀਤਾ ਗਿਆ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਐਮਐਲਏ ਰਹੇ ਆ, ਮੰਤਰੀ ਵੀ ਬਣੇ ਆ। ਇਹਨਾਂ ਤੋਂ ਹੁਣ ਝੱਲ ਨਹੀਂ ਹੁੰਦਾ ਵੀ ਜੇਸੀਬੀ ਕਿੱਦਾਂ ਆ ਗਈ। ਜੇਸੀਬੀ ਦੀ ਜਿਹੜੀ ਆਈ ਆ, ਪਿਛਲੀਆਂ ਸੀਟਾਂ ਕਢਾ ਕੇ ਦੇਖ ਲਓ, ਮੇਰਾ ਖਿਆਲ ਜਿੰਨਾ ਰੈਂਟ ਇਹੋ ਪਾਉਂਦੇ ਸੀ ਉਹ ਚ ਦੋ ਤਿੰਨ ਜੇਸੀਬੀਆਂ ਆ ਸਕਦੀਆਂ ਸੀ। ਸਿਰਫ ਬੁਖਲਾ ਗਏ ਆ ਵੀ ਕੰਮ ਕਿੱਦਾਂ ਹੋਈ ਜਾਂਦੇ ਆ, ਵੀ ਪੈਸੇ ਤੋਂ ਬਿਨਾਂ ਥੋੜਾ ਹੋਈ ਜਾਂਦੇ। ਤੁਹਾਡੇ ਕੋਲ ਕੋਈ ਠੇਕੇਦਾਰ ਗਿਆ ਵੀ ਸਾਡੇ ਨਗਰ ਕੌਂਸਲ ਨੇ ਪੈਸੇ ਨਹੀਂ ਦਿੱਤੇ, ਫੇਰ ਤਾਂ ਤੁਸੀਂ ਬੋਲੋ। ਐਵੇਂ ਬੇਤੁਕੀਆਂ ਗੱਲਾਂ ਕਰਦੇ ਹੋ। ਹੁਣ ਤੁਸੀਂ ਆਰਾਮ ਕਰੋ, ਉਮਰ ਥੋੜੀ ਹੋ ਗਈ, ਠੀਕ ਆ, ਉਮਰ ਦੇ ਹਿਸਾਬ ਨਾਲ ਹੀ ਹੁੰਦਾ ਆ। ਇੰਨੀ ਉਮਰ ਦੇ ਵਿੱਚ ਤਾਂ ਦਾ ਕਹਿ ਲਓ ਪੋਤੇ ਆ ਪੋਤੀਆਂ ਨੂੰ ਖਿਲਾਈਦਾ ਹੁੰਦਾ। ਕਿਹੜੀ ਤੁਸੀਂ ਗੱਲ 'ਚ ਪਏ ਹੋ? ਨਾ ਤੁਹਾਨੂੰ ਪਤਾ ਲੱਗਦਾ ਸਰਕਾਰ ਦੇ ਕਿੰਨੇ ਸਾਲ ਰਹਿ ਗਏ ਆ, ਕਿੰਨੇ ਸਾਲ ਨਹੀਂ। ਰੱਬ ਦਾ ਨਾਂ ਲਓ, ਘਰੇ ਬੈਠੋ। ਸ਼ਹਿਰ ਨੇ ਤੁਹਾਨੂੰ ਬੜਾ ਮਾਣ ਦਿੱਤਾ ਬਹੁਤ ਲੰਮੇ ਸਮੇਂ ਦਾ। ਇੱਥੇ ਇਹ ਲੋਕਾਂ ਦਾ ਭਲਾ ਮੰਗੋ, ਕੋਈ ਚੱਜ ਦੇ ਲਫ਼ਜ਼ ਮੂੰਹੋਂ ਬੋਲੋ। ਇੱਕ ਉਹ ਪਿੱਛੇ ਬੈਠਾ ਸ਼ਤਾਰੂ ਜਿਹਾ, ਉਹ ਸੁਖਬੀਰ ਸਮਝਦਾ ਆਪਣੇ ਆਪ ਨੂੰ, ਉਹ ਕਹਿੰਦਾ ਮੈਂ ਲੈ ਆ ਲਾ ਲਈ ਆ ਡੈਰੀ। ਇਹਨੂੰ ਭੁੱਲ ਗਿਆ ਸੁਖਬੀਰ ਨੇ ਵੀ ਲਾਲ ਡਾਇਰੀ ਲਾਈ ਸੀ, ਅੱਜ ਤੱਕ ਰੋਡ ਤੇ ਨਹੀਂ ਚੜਿਆ ਮੁੜ ਕੇ। ਇਹ ਲੋਕ ਆ, ਲੋਕਤੰਤਰ 'ਚ ਲੋਕ ਵੱਡੇ ਆ, ਡੈਰੀਆਂ ਵਾਲੇ ਨਹੀਂ ਵੱਡੇ। ਇਹ ਭੁਲੇਖਾ ਕੱਢਦੇ ਹੋ ਜਿਹੜਾ ਅਸੀਂ ਦਸ ਪਾਵਾਂਗੇ ਪੰਜ, ਲੋਕਾਂ ਨੇ ਬੰਗਾ ਨਹੀਂ ਪਾਈਆਂ ਆ। ਬਿਨਾਂ ਗੱਲੋਂ ਛੇੜ ਕੇ ਦੇਖਿਓ ਕਿਸੇ ਨੂੰ, ਅਕਲ ਟਿਕਾਣੇ ਲਿਆ ਦੇਣਗੇ ਤੁਹਾਡੀ।
ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਅਗਾਂਹ ਵਾਸਤੇ ਸਰਕਾਰ ਵੱਲੋਂ ਕਿਹੜੇ ਕਿਹੜੇ ਹੋਰ ਪ੍ਰੋਜੈਕਟ ਲਿਆਂਦੇ ਜਾ ਰਹੇ?
ਤਿੰਨ ਕਰੋੜ ਦਾ ਹੁਣ ਪ੍ਰੋਜੈਕਟ ਭੇਜਿਆ ਜੀ, ਅਪਰੂਵਲ ਹੋ ਚੱਲਾ। ਗੱਲ ਇਹ ਹੈ, ਇਹਨਾਂ ਨੂੰ ਪਤਾ ਲੱਗ ਜਾਂਦਾ ਕਿਉਂਕਿ ਨਗਰ ਕੌਂਸਲ ਇਹਨਾਂ ਦੀ ਆ। ਉਹ ਤਿੰਨ ਕਰੋੜ ਦੇ ਜਿਹੜੇ ਹੁਣ ਨਵੇਂ ਪ੍ਰੋਜੈਕਟ ਭੇਜੇ ਨਾ, ਉਹ ਵੀ ਨਹੀਂ ਚੱਲ ਹੋ ਰਹੇ।
ਜਿਹੜਾ
ਕੰਮ ਇਹਨਾਂ ਦਾ ਕੀ ਹੈ, ਮੈਂ ਤੁਹਾਨੂੰ ਦੱਸਦਾ। ਅਸੀਂ ਤੁਹਾਡੇ ਮੀਡੀਅਮ ਨੇ ਕਵਰ ਕੀਤਾ। ਅਸੀਂ ਇੱਕ ਉੱਥੇ ਉਰੇ ਸਿੰਘ ਮੋਬਾਈਲ ਵਾਲੇ ਆ ਮੇਰਾ ਖਿਆਲ, ਉੱਥੇ ਅਸੀਂ ਉਦਘਾਟਨ ਕੀਤਾ ਵੀ ਇਹ ਗਲੀ ਬਣਾਉਣੀ ਆ। ਉੱਥੇ ਇਕੱਠੇ ਹੋ ਕੇ ਚੱਲ ਗਏ, ਅਸੀਂ ਗਲੀ ਨਹੀਂ ਬਣਨ ਦੇਵਾਂਗੇ, ਇੱਥੇ ਸੀਵਰੇਜ ਪਹਿਲਾਂ ਪਵੇ। ਅਸੀਂ ਕਿਹਾ ਕੋਈ ਗੱਲ ਨਹੀਂ, ਅਸੀਂ ਸੀਵਰੇਜ ਦਾ ਉਹ ਮਤਾ ਪਾਇਆ। ਜਦੋਂ ਮਤਾ ਪਾਇਆ ਤਾਂ ਪ੍ਰਧਾਨ ਜੀ ਜਵਾਬ ਦੇ ਗਏ, ਕਹਿੰਦੇ ਮੈਂ ਨਹੀਂ ਸਾਈਨ ਕਰਦਾ। ਗੱਲ ਕੀ, ਦੋ ਦੋ ਚਿਹਰੇ ਲੈ ਕੇ ਫਿਰਦੇ ਰਹੇ ਆ, ਲੋਕਾਂ ਨੂੰ ਸਭ ਪਤਾ। ਉਸ ਵੇਲੇ ਤਾਂ ਤੁਸੀਂ ਉੱਥੇ ਜਾ ਕੇ ਮੁਰਦਾਬਾਦ ਜਿੰਦਾਬਾਦ ਸਰਕਾਰ ਦੀ ਕਰਦੇ ਵੀ ਇੱਥੇ ਸੀਵਰੇਜ ਪੈਣਾ ਚਾਹੀਦਾ। ਜਦੋਂ ਅਸੀਂ ਸੀਵਰੇਜ ਦਾ ਮਤਾ ਪਾਇਆ, ਇਹਨਾਂ ਦਾ ਹੀ ਪ੍ਰਧਾਨ ਹੈ, ਇਹਨਾਂ ਦੀ ਕਮੇਟੀ, ਉਹਨਾਂ ਸਾਈਨ ਕਰਨੇ ਤੋਂ ਦੌੜ ਗਏ। ਫਿਰ ਚੀਕਾਂ ਮਾਰਦੇ ਰਹਿੰਦੇ ਆ ਸਾਨੂੰ ਜੀ, ਕਦੀ ਪ੍ਰਧਾਨ ਨੂੰ ਲਾਹੁਣ ਨੂੰ ਫਿਰਦੇ, ਫਲਾਨੇ ਨੂੰ। ਜੇਲਾ ਤੂੰ ਸਾਈਨ ਨਹੀਂ ਕਰਦਾ, ਫਿਰ ਸਾਨੂੰ ਤਾਂ ਚੂੜੀ ਤੇਰੀ ਨੱਪਣੀ ਪੈਂਦੀ ਨਾ। ਸਾਈਨ ਤਾਂ ਕਰਾਉਣੇ ਕਿ ਨਹੀਂ? ਪਬਲਿਕ ਦਾ ਪੈਸਾ ਪਬਲਿਕ ਤੇ ਖਰਚਾਂਗੇ। ਬਸ ਦਿਲ ਵੱਡਾ ਕਰਕੇ ਘਰ ਬੈਠ ਕੇ ਦੇਖਿਆ ਕਰੋ, ਅਖਬਾਰ ਪੜ੍ਹਿਆ ਕਰੋ ਵੀ ਅੱਜ ਕਿੱਥੇ ਉਦਘਾਟਨ ਹੋ ਗਿਆ। ਜੇ ਕਿਤੇ ਤਿੰਨ ਸਾਲ ਦੇ ਵਿੱਚ ਇੱਕ ਵੀ ਚਹੇਤੇ ਦੇ ਮੈਂ।
ਕਿਤੇ ਆਇਆ ਕਿਤੇ ਗਲੀ ਬਣਾਈ ਤਾਂ ਮੈਨੂੰ ਦੱਸ। ਲੋਕਾਂ ਦੀ ਡਿਮਾਂਡ ਤੇ ਹੀ ਕੰਮ ਹੋ ਰਹੇ ਆ, ਲੋਕ ਜਿਹੜਾ ਕੰਮ ਚਾਹੁੰਦੇ ਆ ਉਹ ਹੀ ਹੋ ਰਹੇ ਆ। ਬਸ ਬੇਤੁਕੀਆਂ ਗੱਲਾਂ ਜਿਹੜੀਆਂ ਉਹ ਬੰਦ ਕਰੋ, ਬਸ ਪ੍ਰਮਾਤਮਾ ਦਾ ਨਾਮ ਲਓ, ਮਾਲਕ ਕਿਰਪਾ ਕਰੇ ਸਾਡੇ ਟਾਂਡੇ ਸ਼ਹਿਰ ਨੂੰ ਹੋਰ ਸੋਹਣਾ ਬਣਾਏ। ਅੱਜ ਤੁਸੀਂ ਵੀ ਕਾਫੀ ਉਮਰ ਹੋ ਗਈ ਆ, ਬਜ਼ੁਰਗ ਖੜੇ ਨੇ ਇੱਥੇ ਬੜੇ ਆ ਕਾਫੀ। ਛਿਹੱਤਰ ਸਾਲ ਬਾਅਦ ਪਹਿਲੀ ਵਾਰੀ ਟਾਂਡੇ ਦੇ ਵਿੱਚ ਫਲੈਗ ਲੱਗਾ ਹੋਣਾ।
ਅੱਜ ਮੋਟਰ ਦਾ ਜਿਹੜਾ ਉਦਘਾਟਨ ਕੀਤਾ ਗਿਆ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਉਹ ਪੈਸਾ ਹੈ ਤਾਂ ਲਾਇਆ ਭਾਈ। ਜੇ ਨਾਲੀਆਂ ਗਲੀਆਂ ਬਣ ਰਹੀਆਂ, ਸੜਕਾਂ ਬਣ ਰਹੀਆਂ, ਪੈਸਾ ਹੈ ਤਾਂ ਲਾਇਆ। ਕਿਸੇ ਤੋਂ ਦਾਨ ਤਾਂ ਨਹੀਂ, ਇਹ ਕਿਹੜਾ ਪ੍ਰਾਈਵੇਟ ਅਦਾਰਾ ਆ ਜਾਂ ਤੁਸੀਂ ਕਿਸੇ ਚੈੱਕ ਦੇਤੀ ਆ। ਇਸ ਕਰਕੇ ਬੇਤੁਕੀਆਂ ਕਰਦੇ ਕਰੀ ਜਾਂਦਾ, ਲੋਕ ਸਮਝਦੇ ਆ, ਪੜ੍ਹੇ ਲਿਖੇ ਆ। ਜੇ ਭਾਈ ਮੈਂ ਮਾੜੇ ਕਰਮ ਕਰੂੰਗਾ ਤਾਂ ਲੋਕ ਮੈਨੂੰ ਆਪੇ ਹੀ ਡੰਨ ਦੇਣਗੇ, ਤੁਸੀਂ ਨਾ ਘਬਰਾਓ।
ਸਰਕਾਰ ਵੱਲੋਂ ਜਿਹੜਾ ਨਸ਼ੇ ਦੇ ਖਿਲਾਫ ਮਿਸ਼ਨ ਚਲਾਇਆ ਗਿਆ, ਬਹੁਤ ਸਾਰੇ ਵੱਡੇ ਸਰਗਰਮਾ ਜਿਹੜੇ ਹੈਗੇ ਨਸ਼ੇ ਵੇਚਣ ਵਾਲੇ, ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕਿਤੇ ਨਾ ਕਿਤੇ ਹੁੰਦੀ ਹੋਈ ਨਜ਼ਰ ਆ ਰਹੀ ਹੈ। ਕਹਿੰਦੇ ਕਿ ਛੋਟੇ ਮਗਰਮੱਛਾਂ ਤੱਕ ਸਰਕਾਰ।
ਨਹੀਂ ਦੇਖੋ, ਅਸੀਂ ਸਾਡੇ ਮੁੱਖ ਮੰਤਰੀ ਸਾਹਿਬ ਇੱਕ ਦੋ ਤਰੀਕ ਤੋਂ ਆਪਾਂ ਚਾਲੂ ਕਰਨ ਲੱਗੇ, ਪਿੰਡਾਂ 'ਚ ਵੀ ਫੰਕਸ਼ਨ ਰੱਖ ਰਹੇ ਹਾਂ। ਅਸੀਂ ਇਕੱਲੇ ਖਤਮ ਨਹੀਂ ਕਰ ਸਕਦੇ, ਲੋਕਾਂ ਦਾ ਜਦ ਤੱਕ ਸਾਨੂੰ ਸਾਥ ਨਹੀਂ ਮਿਲਦਾ, ਪਰ ਲੋਕ ਤਿਆਰ ਆ। ਦੇਖੋ, ਇੱਕ ਵੈ ਅਸੀਂ ਵੈਬਸਾਈਟ ਵੈਬਸਾਈਟ ਵੀ ਬਣਾਈ ਆ, WhatsApp group ਵੀ ਬਣਾਇਆ, ਇੱਕ ਨੰਬਰ ਭਾਈ ਜੇ ਕਿਸੇ ਨੇ ਆਪਣਾ ਨਾਂ ਗੁਪਤ ਰੱਖਣਾ ਤਾਂ ਇਹਦੇ ਤੇ WhatsApp ਕਰ ਦਿਓ, ਠੀਕ ਆ। ਔਰ ਜਿਹੜੇ ਅੱਜ ਇਹ ਗੱਲਾਂ ਮਾਰਦੇ ਆ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਸਾਡੀ ਸਰਕਾਰ ਤੋਂ ਪਹਿਲਾਂ ਰਿਕਾਰਡ ਕਢਾ ਲਿਓ, ਤੁਸੀਂ ਲੈ ਸਕਦੇ ਹੋ ਮੀਡੀਆ ਵਾਲਿਓ, ਮੇਰੇ ਖਿਆਲ ਦੋ ਕਿ ਤਿੰਨ ਪਰਚੇ ਜਿਹੜੇ ਆ ਕਮਰਸ਼ੀਅਲ ਕੀਤੇ ਸੀ। ਤਾਂ ਅਸੀਂ ਬਾਈ ਤੋਂ ਲੈ ਕੇ ਅੱਜ ਤੱਕ ਪੰਜਾਹ ਪਰਚਿਆਂ ਤੋਂ ਉੱਤੇ ਪਰਚੇ ਕਰਤੇ ਆ।
ਨਵਜੋਤ ਸਿੱਧੂ ਦੀ ਦੁਬਾਰਾ ਸਿਆਸਤ 'ਚ ਐਂਟਰੀ ਕੀਤੀ ਔਰ ਦੁਬਾਰਾ ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਕੀ ਕਹਿਣਾ ਉਹਨਾਂ ਦੇ ਬਾਰੇ?
ਉਹ ਦੇਖੋ ਦੇਖੋ ਆਪਣੇ ਆਪ 'ਚ ਇੱਕ ਆਪਣਾ ਬੜਾ ਕ੍ਰਿਕਟ ਦਾ ਉੱਘਾ ਨਾਮ ਰਿਹਾ ਉਹਨਾਂ ਦਾ, ਕਮੈਂਟਰੀ ਵੀ ਕਰਦੇ ਨੇ। ਉਹਨਾਂ ਦੇ ਦਿਲ 'ਚ ਕੀ ਆ, ਉਹਨੇ ਕੀ ਕਰਨਾ, ਇਹ ਤਾਂ ਔਨ ਡਿਸੀਜਨ ਆ। ਅਸੀਂ ਤੁਸੀਂ ਤਾਂ ਆਈਡੀਆ ਲਾਈ ਜਾਣੇ ਆ ਤਾਂ ਉਹ ਲਾਈ ਚੱਲੀਏ, ਉਹਨਾਂ ਦਾ ਔਨ ਡਿਸੀਜਨ ਆ। ਉਹਨੀ ਦਾ ਜੇ ਉਹ ਵੀ ਉਹਨਾਂ ਦੇ ਦਿਲ 'ਚ ਹੋਇਆ ਦੱਸ ਦੇਣਗੇ ਆਉਣ ਵਾਲੇ ਸਮੇਂ 'ਚ।